ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਿਹਾ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਝੰਡੇ ਵੀਰ ਦੇ ਕੋਲ ਆਇਆ ਦੋਸਤੋ ਅੱਜ। ਝੰਡੇ ਵੀਰ ਉਹਨਾਂ ਦੇ ਕੋਲੋਂ ਇੱਕ ਨੀਲੀ ਰਾਵੀ ਦੀ ਇਹ ਮੱਝ ਸੇਲ ਆ, ਝੋਟੀ ਵਿਕਾਊ ਆ। ਝੰਡੇ ਵੀਰ, ਇਹ ਝੋਟੀ ਦਾ ਕੀ ਵੇਰਵਾ, ਕੀ ਡਿਟੇਲ ਆ?
ਦੂਜਾ ਸੂਆ ਵੀਰ ਜੀ ਝੋਟੀ ਸੂਈ ਆ।
ਦੂਜਾ ਸੂਆ।
ਹਾਂਜੀ, ਅੱਜ 1 ਮਹੀਨਾ ਦੇ 6-7 ਦਿਨ ਹੋ ਗਏ ਵੀਰ ਜੀ ਸੂਈ ਨੂੰ।
ਠੀਕ ਆ ਜੀ।
ਹਾਂਜੀ, 12 13, 12 13 ਦੁੱਧ ਤੇ ਵੀਰ ਜੀ ਹੁਣ ਚੱਲਣ ਡਈ ਆ ਜੀ।
ਠੀਕ ਆ, ਮਗਰ ਕੱਟਾ ਇਹਦੇ ਹਨਾ?
ਮਗਰ ਕੱਟਾ, ਹਾਂਜੀ।
ਲਓ ਵੀ ਠੀਕ ਆ ਜੀ, 12 13 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹੋਣਾ ਮੌਜੂਦ ਆ।
ਹਾਂਜੀ।
ਬਾਕੀ ਕੁੰਡੀ ਆ, ਬਿਲਕੁਲ ਛੋਟਾ ਸਿੰਗ, ਬਿੱਲੀ ਮਣਕੀ ਅੱਖ, ਫੇਸ ਵਾਈਟ, ਬਾਕੀ ਮਾਰਕਿੰਗ ਜਿਹੜੀ ਪੈਰਾਂ ਤੇ ਤੁਸੀਂ ਵੇਖ ਸਕਦੇ ਜੇ, ਤਿੰਨ ਥਣ ਵਾਈਟ ਆ, ਠੀਕ ਆ।
ਹਾਂ।
ਤੇ 12 13, 12 13 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ। ਤੇ ਰੇਟ ਇਹਦਾ ਵੀਰ ਝੰਡੇ ਕੀ ਮੁੱਲ ਕੀਤਾ ਫਿਰ ਅੱਜ?
ਮੁੱਲ ਵੀਰ ਜੀ ਇਹਦਾ ਆਪਾਂ 1.25 ਕੀਤਾ ਵਾ।
ਹਾਂਜੀ।
ਹਾਂਜੀ, 1.20 ਦੀ ਦੇਣੀ ਵੀਰ ਜੀ, 2000 ਰੁਪਈਆ ਵਿੱਚੋਂ ਛੋੜ ਕਰਨੀ ਕੋਈ ਵੀਰ ਭਰਾ ਦੂਰੋਂ ਨੇੜਿਓਂ ਆਇਆ ਜਿਹੜਾ।
ਠੀਕ ਹੈ ਜੀ। ਲਓ ਵੀ 2000 ਲੈਸ ਹੋ ਜਾਊਗੀ, 1,20,000 ਦੇ ਵਿੱਚੋਂ 18 ਦੀ ਮਿਲ ਜੂਗੀ।
ਹਾਂ ਹਾਂਜੀ।
ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਆ ਲਿਆਓ ਵੀਰੇ ਗਾਂਹ ਨੂੰ ਅੱਗੇ।
ਹਾਂ।
ਆਹ ਵੇਖੋ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਬੜਾ ਸੋਹਣਾ ਪਿੱਠ ਪੁੱਠਾ ਲੱਗਾ, ਠੀਕ ਆ ਜੀ, ਰਾਜੀ ਫੁੱਲ ਵਜਨ ਲੋਡ ਦੇ ਵਿੱਚ।
ਹਾਂ, ਮੋੜ ਘੁਮਾਲਾ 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 ਉਹਦੇ।
ਹਾਂਜੀ ਹਾਂਜੀ, ਆਹ ਦੇਖੋ, ਸੋ 12 13, 12 13 ਸਰੀ ਇਸ ਵਕਤ ਦੋਸਤੋ ਹੈਗੀ ਕਰਮਾਂ ਵਾਲੀ, 12 13 ਕਿਲੋ ਦੁੱਧ ਚਵਾ ਰਹੀ ਆ।
ਹਾਂ ਹਾਂ।
ਤੇ ਬਾਕੀ ਪਤਲੇ ਪਿੰਡ ਦੇ ਵਿੱਚ ਸੋਹਣਾ ਚਗਾਠਾ, ਪਿੱਠ ਪੁੱਠੇ ਦੀ ਬਹੁਤ ਵਧੀਆ, ਤੇ ਆਹ ਫੇਸ ਕੁਆਲਿਟੀ ਆ, ਠੀਕ ਆ ਜੀ। 1,18,000 ਦੀ ਮਿਲ ਜੂਗੀ। ਨੰਬਰ ਵੀਰ ਝੰਡੇ ਦੇ ਸਕਰੀਨ ਦੇ ਉੱਪਰ ਚੱਲਣ ਡਏ ਆ, ਗੱਲਬਾਤ ਤੁਸੀਂ ਕਰ ਸਕਦੇ ਹੋ।